ਐ ਲਓ ਮੰਮੀ ਜੀ ਰੋਟੀ।
ਤੂੰ ਵੀ ਲਿਆ ਰੋਟੀ ਗਰਮ ਗਰਮ, ਮੇਰੇ ਨਾਲ ਹੀ ਖਾ ਲਈ। ਸਾਰਿਆਂ ਨੂੰ ਖਵਾ ਕੇ ਫੇਰ ਖਾਣੀ ਆ ਤੂੰ।
ਮੰਮੀ ਜੀ, ਤੁਸੀਂ ਖਾ ਲਓ ਰੋਟੀ, ਮੈਂ ਨਾ ਰਸੋਈ ਸਾਫ਼ ਕਰ ਰਹੀ ਸੀਗੀ, ਥੋੜੀ ਜਿਹੀ ਰਹਿ ਗਈ, ਮੈਂ ਫੇਰ ਖਾ ਲੈਂਦੀ ਹਾਂ ਰੋਟੀ।
ਤੇਰੇ ਤਾਂ ਜੋਤੀ ਅੱਧੀ ਰਾਤ ਤੱਕ ਨਹੀਂ ਕੰਮ ਖਤਮ ਹੁੰਦੇ, ਸਾਰਿਆਂ ਨੂੰ ਰੋਟੀ ਖਿਲਾਤੀ। ਆ ਜਾ ਹੁਣ ਤੂੰ ਵੀ ਖਾ ਲੈ, ਸਭ ਤੋਂ ਲਾਸਟ 'ਚ ਰੋਟੀ ਖਾਣੀ ਹੈ ਤੂੰ। ਜਾ ਲਿਆ ਰੋਟੀ ਆਪਣੀ। ਕਿੰਨੀ ਚੰਗੀ ਹੈ ਮੇਰੀ ਨੂੰਹ ਰਾਣੀ, ਸਾਰਾ ਕੰਮ ਖਤਮ ਕਰਕੇ ਸਾਰਿਆਂ ਨੂੰ ਰੋਟੀ ਖਿਲਾ ਕੇ ਫੇਰ ਖਾਂਦੀ ਹੈ। ਜਦੋਂ ਦੀ ਆਈ ਹੈ ਨਾ, ਇਹਨੇ ਮੇਰਾ ਪੂਰਾ ਘਰ ਚੰਗੀ ਤਰ੍ਹਾਂ ਸੰਭਾਲਿਆ ਹੋਇਆ ਹੈ। ਹੁਣ ਨਹੀਂ ਮੈਨੂੰ ਕੋਈ ਵੀ ਟੈਨਸ਼ਨ। ਅੰਜਲੀ।
ਮੰਮੀ, ਤੁਸੀਂ ਪਹਿਚਾਨ ਲਿਆ ਮੈਨੂੰ?
ਲੈ, ਕੁੜੀਆਂ ਨੂੰ ਕੌਣ ਨਹੀਂ ਪਛਾਣਦਾ। ਆ ਜਾ, ਹੋਰ ਕਿਵੇਂ ਆ? ਠੀਕ ਹੈ?
ਹਾਂ ਹਾਂ ਮੰਮੀ।
ਆ ਜਾ, ਦੇਖ ਤੇਰੀ ਫੇਵਰੇਟ ਸਬਜ਼ੀ ਬਣੀ, ਆਲੂ ਮੇਥੀ।
ਓ ਵਾਓ, ਤੁਸੀਂ ਤਾਂ ਰੋਟੀ ਖਾ ਰਹੇ ਹੋ ਬੈਠੇ।
ਆ ਜਾ ਆ ਜਾ, ਤੂੰ ਵੀ ਖਾ ਲੈ ਗਰਮ ਗਰਮ ਰੋਟੀ।
ਗਰਮ ਗਰਮ ਰੋਟੀ, ਗਰਮ ਗਰਮ ਰੋਟੀ ਤਾਂ ਮੰਮੀ ਪੇਕੇ ਆ ਕੇ ਖਾਣ ਨੂੰ ਮਿਲਦੀ ਹੈ, ਸਹੁਰੇ ਘਰ ਤਾਂ ਸਾਰਿਆਂ ਨੂੰ ਰੋਟੀ ਖਵਾ ਕੇ ਅਖੀਰ ਤੇ ਠੰਡੀ ਰੋਟੀ ਖਾਣੀ ਪੈਂਦੀ ਹੈ।
ਫੇਰ ਕੀ ਹੋ ਗਿਆ ਧੀਏ, ਜਦੋਂ ਵੀ ਆਏਂਗੀ ਪੇਕੇ ਘਰ ਤੈਨੂੰ ਪਹਿਲੀ ਰੋਟੀ ਗਰਮ ਗਰਮ ਹੀ ਮਿਲੇਗੀ ਤੇ ਸਹੁਰਿਆਂ ਦੇ ਘਰ ਠੰਡੀ ਰੋਟੀ ਹੀ ਖਾਣੀ ਪੈਂਦੀ ਹੈ ਸਭ ਨੂੰ ਖਿਲਾ ਕੇ। ਤੇਰੀਆਂ ਜ਼ਿੰਮੇਵਾਰੀਆਂ, ਤੂੰ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ, ਸਾਰਿਆਂ ਨੂੰ ਰੋਟੀ ਖਿਲਾ ਕੇ ਫਿਰ ਰੋਟੀ ਖਾਈਦੀ ਹੈ। ਕੋਈ ਗੱਲ ਨਹੀਂ ਠੰਡੀ ਹੈ ਤੇ ਇਹ ਤੇਰੇ ਕਰਮ ਹੈ, ਤੂੰ ਕਰਮਾਂ ਵਾਲੀ ਹੈ ਜਿਹੜੀ ਸਹੁਰੇ ਘਰ ਜਾ ਕੇ ਤੈਨੂੰ ਠੰਡੀ ਰੋਟੀ ਖਾਣ ਨੂੰ ਮਿਲਦੀ ਹੈ। ਦੇਖ ਆਪਣੀ ਭਾਬੀ ਨੂੰ, ਸਾਰਾ ਘਰ ਸੰਭਾਲਿਆ ਹੋਇਆ, ਸਭ ਨੂੰ ਰੋਟੀ ਖਿਲਾ ਕੇ ਫੇਰ ਖਾਂਦੀ ਹੈ ਅਖੀਰ ਤੇ ਠੰਡੀ ਰੋਟੀ, ਪਰ ਸਾਨੂੰ ਸਾਰਿਆਂ ਨੂੰ ਗਰਮ ਰੋਟੀ ਖਿਲਾਉਂਦੀ ਹੈ। ਆਪਣੀ ਜ਼ਿੰਮੇਵਾਰੀਆਂ ਤੋਂ ਖੁਸ਼ ਹੋਈਦਾ ਬੇਟੇ, ਇਹ ਤੂੰ ਕਰਮਾਂ ਵਾਲੀ ਹੈ।
ਹਾਂਜੀ ਮੰਮੀ ਜੀ, ਮੈਂ ਆਪਣੇ ਸਹੁਰੇ ਘਰ ਦੀ ਸਾਰੀ ਜ਼ਿੰਮੇਵਾਰੀਆਂ ਨਿਭਾਉਂਦੀ ਹਾਂ ਤੇ ਅੱਗੋਂ ਵੀ ਮੈਂ ਸਾਰੀ ਜ਼ਿੰਮੇਵਾਰੀਆਂ ਨਿਭਾਉਂਗੀ।
ਮੇਰੀ ਸਿਆਣੀ ਧੀ, ਜੋਤੀ ਨੂੰ ਵੀ ਮੈਂ ਕਦੇ-ਕਦੇ ਗਰਮ ਰੋਟੀ ਬਣਾ ਕੇ ਖਿਲਾ ਦਿੰਨੀ ਆ। ਤੇਰਾ ਵੀ ਜਦੋਂ ਦਿਲ ਕਰੇ ਨਾ ਗਰਮ ਰੋਟੀ ਖਾਣ ਨੂੰ, ਆਪਣੀ ਸੱਸ ਨੂੰ ਕਿਹਾ ਕਰ, ਉਹ ਵੀ ਤਾਂ ਤੇਰੀ ਮਾਂ ਹੀ ਹੈ। ਜਿਵੇਂ ਮੈਂ ਜੋਤੀ ਨੂੰ ਗਰਮ-ਗਰਮ ਬਣਾ ਕੇ ਖਿਲਾਨੀ ਆ, ਉਹ ਵੀ ਤੈਨੂੰ ਗਰਮ-ਗਰਮ ਬਣਾ ਕੇ ਖਿਲਾਣਗੇ। ਪਿਆਰ ਨਾਲ ਰਿਹਾ ਕਰ।
ਬਹੁਤ ਸਾਰੇ ਲੋਕ ਨਾ ਆਪਣੀ ਧੀਆਂ ਨੂੰ ਭੜਕਾਉਂਦੇ ਰਹਿ ਜਾਂਦੇ ਨੇ ਤੇ ਹਮੇਸ਼ਾ ਇੱਕੋ ਗੱਲ ਕਹਿੰਦੇ ਨੇ ਕਿ ਮੇਰੀ ਧੀ ਨੂੰ ਸਹੁਰੇ ਘਰ ਸਿਰਫ ਠੰਡੀ ਰੋਟੀ ਮਿਲਦੀ ਹੈ, ਵਿਚਾਰੀ ਸਾਰਿਆਂ ਨੂੰ ਰੋਟੀ ਖਵਾ ਕੇ ਖਾਂਦੀ ਹੈ। ਪਰ ਮੈਂ ਇੱਕ ਗੱਲ ਦੱਸਾਂ ਕਿ ਹਰ ਮਾਂ ਨੂੰ ਨਾ ਆਪਣੀ ਧੀ ਨੂੰ ਇਹੀ ਸ਼ਿਕਸ਼ਾ ਦੇਣੀ ਚਾਹੀਦੀ ਹੈ ਕਿ ਤੇਰੇ ਕਰਮ ਨੇ, ਤੇਰਾ ਫਰਜ਼ ਹੈ ਸਹੁਰਿਆਂ ਦੇ ਘਰ, ਪੇਕੇ ਘਰ ਹਮੇਸ਼ਾ ਤੈਨੂੰ ਪਹਿਲੀ ਰੋਟੀ ਮਿਲੇਗੀ ਤੇ ਸਹੁਰੇ ਘਰ ਹਮੇਸ਼ਾ ਤੂੰ ਆਖਰੀ ਰੋਟੀ ਖਾਣੀ ਹੈ, ਤੇਰਾ ਆਹੀ ਫਰਜ਼ ਹੈ। ਤੇ ਆਪਣੀ ਧੀਆਂ ਨੂੰ ਸਹੀ ਗੱਲ ਸਿਖਾਓ ਤਾਂ ਕਿ ਉਹਨਾਂ ਦੇ ਘਰ ਵਸੇ ਰਹਿਣ। ਸਟੋਰੀ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰ ਦੇਣਾ ਤੇ ਜੋ ਨਵੇਂ ਲੋਕ ਸਾਡੀ ਸਟੋਰੀ ਦੇਖ ਰਹੇ ਹੈ, ਉਹ Manchanda family vlog ਔਰ Mister and Missus Manchanda, Vanita Manchanda ਔਰ Anjali Manchanda ਨੂੰ ਫੋਲੋ ਜ਼ਰੂਰ ਕਰ ਲਓ। ਬਾਏ।